ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5-6 ਘੰਟਿਆਂ ਦੀ ਗੱਲ ਕਰਾਂਗੇ। ਦੁਪਹਿਰ ਦੇ ਲਗਭਗ 3 ਵੱਜਣ ਜਾ ਰਹੇ ਨੇ, 2:45 ਦਾ ਟਾਈਮ ਹੋ ਚੁੱਕਾ ਹੈ ਤੇ ਅੱਜ ਦਿਨ ਹੈਗਾ ਜੀ 4 ਅਗਸਤ ਦਾ। ਆਉਂਦੇ 6 ਘੰਟੇ, ਯਾਨੀ ਕਿ 5-6 ਘੰਟੇ, 8, 8:30 ਵਜੇ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਆਉਂਦੇ ਘੰਟਿਆਂ ਦੇ ਵਿੱਚ ਟੁੱਟਵੇਂ ਮੀਂਹ ਦੇ ਆਸਾਰ ਨੇ ਜੀ। ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ, ਕਿਤੇ ਹੋ ਸਕਦਾ ਦਰਮਿਆਨੀ ਝੱਟ ਵੀ ਮੀਂਹਾਂ ਦੀ ਵੇਖਣ ਨੂੰ ਮਿਲ ਸਕਦੀ ਹੈ। ਸੋ monsoon ਟਰਫ ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਮੈਦਾਨਾਂ ਦੇ ਉੱਤੇ ਬਣੀ ਹੋਈ ਸੀ, ਉਹ ਹੁਣ ਅੱਗੇ ਖਿਸਕਦੀ ਹੋਈ ਪਹਾੜਾਂ ਦੇ ਲਾਗੇ ਜਿਹੜੀ ਆ ਜਾ ਲੱਗੀ ਹੈ, ਜਿਹਦੇ ਸਦਕਾ ਜਿਹੜੀਆਂ ਕਾਰਵਾਈਆਂ ਨੇ ਉਹ ਹੁਣ ਸੀਮਿਤ ਖੇਤਰਾਂ ਤੱਕ ਸੀਮਿਤ ਰਹਿਣਗੀਆਂ। ਯਾਨੀ ਕਿ ਜਿਹੜੇ ਮੀਂਹ ਲੱਗਣਗੇ ਉਹ ਕੁਛ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਤੱਕ ਸੀਮਿਤ ਰਹਿਣਗੇ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਦੇ ਨਾਲ ਲੱਗਦੇ ਜਿਹੜੇ ਵੀ ਹਲਕੇ ਆ ਇਹਨਾਂ ਜ਼ਿਲ੍ਹਿਆਂ ਦੇ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਮੀਂਹ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਵਿੱਚ ਵੀ ਤੇ ਆਉਂਦੇ ਦਿਨਾਂ ਦੇ ਵਿੱਚ ਵੀ। ਜੇਕਰ ਇਸ ਵੇਲੇ ਦੀਆਂ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲੇ ਦੇ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਜਾਰੀ ਹੈ। ਹਰਿਆਣੇ ਵਾਲੇ ਪਾਸਿਓਂ ਜਿਹੜੀ ਲਗਾਤਾਰ ਬੱਦਲਵਾਈ ਇਸ ਡਾਇਰੈਕਸ਼ਨ ਦੇ ਵਿੱਚ ਘੁੰਮਦੀ ਹੋਈ ਅੱਗੇ ਆ ਰਹੀ ਹੈ। ਇਸ ਵੇਲੇ ਕੈਥਲ ਜ਼ਿਲ੍ਹਾ ਹੋ ਗਿਆ, ਸਹਾਰਨਪੁਰ, ਪੱਛਮੀ ਯੂਪੀ ਦੇ ਜ਼ਿਲ੍ਹੇ ਹੋ ਗਏ, ਕੈਥਲ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਮਹਿੰਦਰਗੜ੍ਹ, ਰੇਵਾੜੀ, ਝੱਜਰ, ਜੀਂਦ, ਭਵਾਨੀ, ਰੋਹਤਕ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੀ ਕਿਣਮਿਣ, ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਇਸ ਵੇਲੇ ਜਾਰੀ ਨੇ। ਆਉਂਦੇ ਘੰਟਿਆਂ ਦੇ ਵਿੱਚ ਵੀ ਪੰਜਾਬ ਦੇ ਵੀ ਖਾਸ ਕਰ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਤੇ ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਮੀਂਹ ਦੇ ਆਸਾਰ ਹੋਣਗੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੀ ਕਣੀਆਂ ਦੇ ਆਸਾਰ ਹੋਣਗੇ। ਕੁਝ ਖੇਤਰ ਹੋ ਸਕਦੇ ਨੇ ਟਾਵੇਂ ਟਾਵੇਂ ਜਿੱਥੇ ਦਰਮਿਆਨੇ ਮੀਂਹ ਵੀ ਲੱਗ ਸਕਦੇ ਨੇ। ਇਸ ਤੋਂ ਇਲਾਵਾ ਬਠਿੰਡੇ ਜ਼ਿਲ੍ਹੇ ਦੇ ਵਿੱਚ, ਮਾਨਸਾ ਦੇ ਵਿੱਚ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਬਣ ਰਹੀ ਹੈ। ਇੱਥੇ ਵੀ ਕਿਤੇ ਹਲਕੀ ਕਣੀਆਂ ਡਿੱਗ ਜਾਣ, ਇਹ ਤੋਂ ਇਨਕਾਰ ਨਹੀਂ ਕਰ ਸਕਦੇ, ਜਾਂ 5-7 ਮਿੰਟਾਂ ਲਈ ਤੇਜ਼ ਛਰਾਟੇ ਲੱਗ ਜਾਣ, ਇਹ ਤੋਂ ਵੀ ਇਨਕਾਰ ਨਹੀਂ ਕਰ ਸਕਦੇ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਘਟਣਗੀਆਂ, ਚਾਹੇ ਉਹ ਮਾਝੇ ਦੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ ਜ਼ਿਲ੍ਹਾ, ਸ੍ਰੀ ਤਰਨਤਾਰਨ ਸਾਹਿਬ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਸੀਮਿਤ ਰਹਿਣਗੀਆਂ। ਜੇਕਰ ਬੱਦਲ ਬਣ ਗਿਆ ਤਾਂ 5-7 ਮਿੰਟਾਂ ਵਾਲੇ ਛਰਾਟੇ ਲੱਗ ਸਕਦੇ ਨੇ। ਵੈਸੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਾ ਮਾਤਰ ਨੇ ਅਗਲੇ ਘੰਟਿਆਂ ਦੇ ਵਿੱਚ ਵੀ। ਰਾਜਸਥਾਨ ਦੇ ਪੂਰਬੀ ਖੇਤਰਾਂ ਦੇ ਵਿੱਚ ਇਸ ਵੇਲੇ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਰਹੇ ਨੇ ਤੇ ਲੱਗਣਗੇ ਵੀ ਆਉਂਦੇ ਘੰਟਿਆਂ ਦੇ ਵਿੱਚ। ਸੋ ਕੁੱਲ ਮਿਲਾ ਕੇ ਜੀ ਅਗਲੇ 4-5 ਘੰਟਿਆਂ ਦੇ ਵਿੱਚ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਦੁਆਬੇ ਤੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਆ, ਕੁਛ ਨਵਾਂ ਸ਼ਹਿਰ ਦੇ ਵੀ ਖੇਤਰ ਹੋ ਸਕਦੇ ਨੇ, ਕੁਛ ਹੁਸ਼ਿਆਰਪੁਰ ਦੇ ਵੀ ਖੇਤਰ ਹੋ ਸਕਦੇ ਨੇ, ਜਿੱਥੇ ਹਲਕੀ ਕਣੀਆਂ ਡਿੱਗ ਸਕਦੀਆਂ ਨੇ। ਪੰਚਕੂਲਾ, ਸਹਾਰਨਪੁਰ ਤੇ ਡੇਰਾਬੱਸੀ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਵੀ ਕਣੀਆਂ ਡਿੱਗਣ ਦੇ ਆਸਾਰ ਹੋਣਗੇ। ਸੋ ਆਉਂਦੇ ਘੰਟਿਆਂ ਦੀ ਅਪਡੇਟ ਹੈ, ਬਾਕੀ ਰਾਤ ਦੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਜਾਜ਼ਤ ਦਿਓ, ਧੰਨਵਾਦ।